ਕੱਲ੍ਹ ਇੱਕ ਆਪਾਂ ਖਬਰ ਕੀਤੀ ਸੀ ਸਿੰਗਰ ਪ੍ਰੇਮ ਢਿੱਲੋਂ ਵਾਲੀ, ਉਹਦੇ ਵਿੱਚ ਜਿੰਨਾ ਕੁ ਮੈਨੂੰ ਜਾਣਕਾਰੀ ਸੀ ਕਿ ਉਹ ਬਰੈਂਪਟਨ ਵਾਲਾ ਦਾ ਘਰ ਸੀ। ਹਾਲਾਂਕਿ ਹੁਣ ਗੱਲਾਂ ਕੁਝ ਹੋਰ ਆ ਰਹੀਆਂ ਕਿ ਨਹੀਂ, ਉਹ ਬਰੈਂਪਟਨ ਦਾ ਘਰ ਨਹੀਂ ਸੀ, ਕੋਈ ਹੋਰ ਸੀ। ਪਰ ਫਿਰ ਇਸ ਤਰ੍ਹਾਂ ਕਿਉਂ, ਜੇ ਸੱਚ ਹੋਰ ਸੀ ਤਾਂ ਫਿਰ ਮੀਡੀਆ ਕਿਉਂ ਲੁਕੋ ਰਿਹਾ ਸੀ? ਤੇ ਇਹਦੇ ਵਿੱਚ ਹੁਣ ਜਿਹੜੀ ਜਾਣਕਾਰੀ ਆ ਰਹੀ ਹੈ ਜਾਂ ਇਹਦੇ ਵਿੱਚ ਕੋਈ ਹੋਰ ਜਿਹੜਾ ਖੁਲਾਸਾ ਹੈ, ਉਹ ਤੁਸੀਂ ਸਾਡੇ ਨਾਲ ਸਾਂਝਾ ਕਰੋ, ਕਿਹੜੀ ਚੀਜ਼ ਸੀ ਜਿਹੜੀ ਤੋਂ ਲੁਕਾਈ ਗ- ਗਈ ਇਹਦੇ ਵਿੱਚੋਂ?
ਦੇਖੋ, ਗੱਲ ਇਹ ਆ ਕਿ ਸਭ ਮੈਨੂੰ, ਮੈਂ ਕੱਲ ਵੀ ਤੁਹਾਨੂੰ ਸਵਾਲ ਕੀਤਾ ਸੀਗਾ ਕਿ ਕੈਨੇਡਾ ਵਾਲਾ, ਕਿਉਂਕਿ ਜਿੰਨਾ ਕੁ ਰੀਲਾਂ ਰੂਲਾਂ 'ਚ ਦੇਖਦੇ ਮੈਂ ਨਾ, ਮਤਲਬ ਕਿ ਮੇਰਾ ਕੰਮ ਹੈਗਾ ਨਿਊਜ਼ ਨਾਲ ਜੁੜਿਆ, ਮੈਂ ਜ਼ਿਆਦਾਤਰ ਜਾਂ ਇੱਕ ਸਾਰਥਕ ਕੰਟੈਂਟ ਹੁੰਦਾ ਜਿਹੜਾ ਮੈਂ ਉਹੀ ਫੋਲੋ ਕਰਦਾ ਸਭ, ਕਿ ਅੱਛੀ ਕੋਈ ਰਾਤ ਨੂੰ ਕੋਈ ਕਹਾਣੀ ਸੁਣ ਲਈ, ਲੈਕਚਰ ਸੁਣ ਲਿਆ, ਕੋਈ ਡਿਬੇਟ ਸੁਣ ਲਿਆ, ਮੇਰਾ ਮਤਲਬ ਕਿ ਆਪਣਾ ਟੇਸਟ ਹੈ ਸਭ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਜੀ।
ਤੇ ਮੇਰੇ ਜਿਹੜੇ ਦੋਸਤ ਨੇ ਜਾਂ ਮੇਰੇ ਭਰਾ ਨੇ, ਉਹ ਉਹਨਾਂ ਦੇ ਟੇਸਟ ਕੁਛ ਇਸ ਤਰ੍ਹਾਂ ਦੇ, ਉਹ ਮੇਰੇ ਨਾਲ ਉਹਨਾਂ ਦੀ ਕੋਈ ਰੁਚੀ ਨਹੀਂ ਹੁੰਦੀ, ਮੇਰੇ ਹਿਸਾਬ ਕਿਤਾਬ ਨਾਲ ਖਬਰਾਂ ਖੁਬਰਾਂ 'ਚ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਸਰ।
ਜੀ ਜੀ ਜੀ। ਬਿਲਕੁਲ ਬਿਲਕੁਲ, ਹਰੇਕ ਬੰਦੇ ਦੀ ਰੁਚੀ ਨਹੀਂ ਹੁੰਦੀ ਇਸ ਚੀਜ਼ ਦੇ ਵਿੱਚ।
ਤਾਂ ਉਹ ਫਿਰ ਦਿਖਾਉਂਦੇ ਰਹਿੰਦੇ ਆ ਕਿ ਇਹਦੇ ਤੇ ਆਹ ਹੋਇਆ, ਇਹਦੇ ਤੇ ਆਹ ਹੋਇਆ, ਆਹ ਬੰਦਾ, ਇੱਥੋਂ ਤੱਕ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਆ ਫਲਾਣੇ ਕਲਾਕਾਰ ਨੇ ਕਿਹੜੇ ਬੂਟ ਪਾਏ ਆ, ਕਿਹੜੇ ਲੀੜੇ ਪਾਏ ਆ, ਤੇ ਇੱਕ ਸ਼ਰਟ ਦੀ ਕਿੰਨੀ ਕੀਮਤ ਹੈ।
ਹੂੰ
ਉਹ ਜਦੋਂ ਦੱਸਦੇ ਆ ਤੇ ਮੈਨੂੰ ਦੰਦਲ ਪੈਣ ਵਾਲੀ ਹੋ ਜਾਂਦੀ ਆ।
ਜੀ ਜੀ।
ਉਹ ਬੂਟ ਬਾਟ ਜਿਹੜੇ ਪਾਉਂਦੇ ਨੇ, ਉਹ ਜਦੋਂ ਉਹਨਾਂ ਦੇ ਰੇਟ ਦੱਸੇ ਜਾਂਦੇ ਆ, ਮੈਂ ਤੇ ਸੱਚਮੁੱਚ ਹੈਰਾਨ ਹੋ ਜਾਂਦਾ ਕਿ ਬੂਟ ਵੀ ਇੰਨੇ ਦੇ ਹੁੰਦੇ ਆ ਯਾਰ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਮੈਂ ਤੁਹਾਨੂੰ ਇਮਾਨਦਾਰੀ ਨਾਲ ਗੱਲ ਦੱਸਾਂ ਸਰ, ਅਸੀਂ ਤੇ ਮਤਲਬ ਕਿ ਛੋਟੇ ਛੋਟੇ ਸੁਪਨੇ ਹੁੰਦੇ ਸੀ ਕਿ ਲੀ ਕੂਪਰ ਪਾਉਣੇ, ਵੁੱਡਲੈਂਡ ਪਾਉਣੇ, ਬਸ ਠੀਕ ਹੈ ਜੀ।
ਹੂੰ ਜੀ।
ਅਗਾਂਹ ਹੁਣ ਦੇਖਾਂਗੇ ਜਿਹੜੇ ਇਹ ਦੱਸਦੇ ਆ ਕਿ ਕਿਤੇ ਜ਼ਿੰਦਗੀ 'ਚ ਸਰ ਹੋ ਜਾਣਗੇ।
ਨਿੱਕੇ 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 ਸੁਪਨੇ ਸਾਡੇ ਨਿੱਕੇ ਘਰਾਂ 'ਚ ਰਹਿ ਜਾਂਦੇ।
ਛੋਟੇ ਛੋਟੇ ਸੁਪਨੇ ਹੋ, ਸੁਪਨੇ ਜੋ ਆਪਣੇ ਹੋ ਤੋ ਯਾਰੋ ਕਿਆ ਬਾਤ ਹੈ।
ਜੀ। ਕਿਆ ਬਾਤ ਹੈ, ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਉਹ ਰੀਲਾਂ ਮੈਂ ਦੇਖੀਆਂ ਨੇ ਕਿ ਇਹ ਅੱਜ ਦੇ ਦਿਨਾਂ 'ਚ Prem Dhillon ਜਿਹੜਾ ਹੈ ਉਹ ਇੰਡੀਆ ਘੁੰਮ ਰਿਹਾ, ਠੀਕ ਹੈ ਜੀ, ਕੁਛ ਦਿਨਾਂ ਤੋਂ ਨਹੀਂ, ਕੁਛ ਹਫ਼ਤਿਆਂ ਤੋਂ।
ਜੀ। ਹੂੰ ਜੀ।
ਤੇ ਇੱਕ ਇਹਨਾਂ ਦਾ ਮੇਰੇ ਖਿਆਲ ਦੇ ਨਾਲ ਥੋੜਾ ਜਿਹਾ ਨਾ ਵਿਵਾਦ ਵੀ ਜਿਹੜਾ ਸੀਗਾ, ਉਹ ਕੋਈ ਸੀਗਾ ਸੱਜਣ ਕੋਈ, ਉਹ ਵੀ ਬਾਹਰ ਰਹਿੰਦਾ, ਹੁਣ ਮੈਂ ਨਾਮ ਭੁੱਲ ਗਿਆ, ਮਨਪ੍ਰੀਤ ਕੁਛ ਐਸਾ ਨਾਮ ਸੀ। ਪਿਛਲੇ ਦਿਨ ਉਹ ਵੀ ਚੱਲਿਆ ਸੋਸ਼ਲ ਮੀਡੀਆ ਤੇ, ਕਾਫੀ ਗਾਉਂ ਗਾਂ ਹੀ ਹੋ ਗਏ।
ਜੀ।
ਚਲੋ ਉਧਰ ਨਾ ਜਾਂਦੇ ਹੋਏ ਇਸ ਘਟਨਾ ਤੱਕ ਰਹਿੰਦੇ ਆ। ਤਾਂ ਮਤਲਬ ਕਿ ਮੇਰੇ ਮਨ ਦੇ ਵਿੱਚ ਕੱਲ ਜਦੋਂ ਤੁਸੀਂ ਇਹ ਸ਼ੁਰੂਆਤ ਕੀਤੀ ਖਬਰ ਦੀ, ਸਾਡਾ ਕੰਮ ਤੇ ਹੈ ਕਿ ਫਾਇਰਿੰਗ ਦੀ ਘਟਨਾ ਜਿਹੜੀ ਹੈ ਉਹ ਅਸੀਂ ਉਹਦਾ ਵਿਸ਼ਲੇਸ਼ਣ ਕਰੀਏ।
ਹੂੰ ਜੀ।
ਜਦ ਤੁਸੀਂ ਕਿਹਾ, ਮੈਂ ਤਾਂ ਹੀ ਭੌਂਕ ਕੇ ਸਵਾਲ ਕੀਤਾ ਕਿ ਕੈਨੇਡਾ ਵਾਲੇ, ਕਿ ਯਾਰ ਉਹ ਬੰਦਾ ਇੱਥੇ ਆ, ਕਿਉਂਕਿ ਯਕਦਮ ਕਲਿੱਕ ਕਰਦੀ ਹੁੰਦੀ ਹੈ ਕੋਈ ਗੱਲ ਤੁਹਾਡੀ।
ਹੂੰ ਹੂੰ
ਤਾਂ ਮੈਂ ਹੈਰਾਨ ਸੀਗਾ ਕਿ ਉਹ ਬੰਦਾ ਇੱਥੇ ਆ, ਕੈਨੇਡਾ ਵਾਲੇ ਘਰ ਤੇ ਉੱਥੇ ਕੀ ਕੰਧਾਂ ਤੇ ਫਾਇਰਿੰਗ ਕਰਨੀ ਹੈ ਜਾਂ ਕਿਹਨੂੰ ਦੱਸਣਾ, ਉਹ ਤੇ ਹੋ ਸਕਦਾ ਪਰਮਾਨੈਂਟਲੀ ਇੱਥੇ ਆ ਗਿਆ ਹੋਵੇ।
ਜੀ। ਹੂੰ ਹਾਂ, ਹੋ ਸਕਦਾ।
ਪਰ ਕੈਨੇਡਾ ਚੋਂ ਵੀ ਕੁਝ ਮੈਸੇਜ ਇਸ ਤਰ੍ਹਾਂ ਦੇ ਆਏ ਕਿ ਜਿਸ ਏਰੀਏ ਨੂੰ ਕੋਟ ਕਰਕੇ ਇੰਡੀਅਨ ਮੀਡੀਆ ਦੱਸ ਰਿਹਾ, ਉਸ ਏਰੀਏ 'ਚ ਸੰਬੰਧਿਤ ਗਾਇਕ ਦਾ ਘਰ ਹੀ ਨਹੀਂ ਹੈ, ਨਾ ਹੀ ਕੋਈ ਕੈਨੇਡੀਅਨ ਮੀਡੀਆ 'ਚ, ਨਾ ਪੁਲਿਸ ਵੱਲੋਂ ਕੁਝ ਇਸ ਤਰ੍ਹਾਂ ਦੀ ਕੋਈ ਪੁਸ਼ਟੀ ਐਸਾ।
ਹੂੰ ਜੀ।
ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਇੱਕ ਵੱਡਾ ਮਸਲਾ ਜਿਹੜਾ ਉਹ ਬਣ ਜਾਂਦਾ ਹੈ ਕਿ ਬਈ ਯਾਰ ਫਿਰ ਹੈ ਕੀ ਹੈ।
ਬਿਲਕੁਲ।
ਇੱਕ ਮੈਨੂੰ ਮੈਸੇਜ ਹੋਰ ਆਇਆ, ਚਲੋ ਪਰ ਉਹ ਜੋ ਜਗ੍ਹਾ ਦੱਸੀ ਜਾ ਰਹੀ ਹੈ ਮੈਂ ਉਹਨੂੰ ਰਿਵੀਲ ਨਹੀਂ ਕਰੂੰਗਾ।
ਹੂੰ। ਜੀ।
ਕਿਸੇ ਸੋਰਸ ਨੇ ਮੈਨੂੰ ਦੱਸਿਆ ਕਿ ਉਸ ਸਟੇਟ 'ਚ ਨਹੀਂ ਜੋ ਦੱਸਿਆ ਜਾ ਰਿਹਾ, ਕਿਸੇ ਹੋਰ ਸਟੇਟ ਦੇ ਵਿੱਚ ਸੰਬੰਧਿਤ ਸਿੰਗਰ ਦਾ ਘਰ ਹੈ।
ਹੂੰ।
ਚਲੋ ਮੈਂ ਉਹ ਸਟੇਟ ਵੀ ਨਹੀਂ ਦੱਸਦਾ ਕਿਉਂਕਿ ਮੈਂ ਹਮੇਸ਼ਾ ਇਸ ਚੀਜ਼ ਦਾ ਖਿਆਲ ਰੱਖਦਾ।
ਜੀ, ਨਹੀਂ ਦੱਸਣਾ ਚਾਹੀਦਾ ਬਿਲਕੁਲ। ਜੀ ਜੀ। ਹੂੰ ਹੂੰ।
ਤਾਂ ਮਤਲਬ ਕਿ ਉਹਨਾਂ ਨੇ ਨਵੀਂ ਜਾਣਕਾਰੀ ਦਿੱਤੀ ਕਿ ਜੋ ਇੰਡੀਅਨ ਮੀਡੀਆ ਸਟੇਟ ਕੋਟ ਕਰ ਰਿਹਾ ਹੈ ਕਿ ਇੱਥੇ ਫਾਇਰਿੰਗ ਹੋਈ ਹੈ, ਦਰਅਸਲ ਉੱਥੇ ਘਰ ਹੀ ਹੈ ਨਹੀਂਗਾ।
ਹੂੰ। ਘਰ ਹੀ ਹੈ ਨਹੀਂ। ਹੂੰ।
ਇਹ ਬੜੀ ਵੱਡੀ ਗੱਲ ਸੀਗੀ ਸਾਹਿਬ, ਔਰ ਸਾਰੇ ਚੈਨਲਾਂ ਨੇ ਇੱਥੇ ਲੋਕਲ ਚੈਨਲਾਂ ਨੇ ਉਹ ਨਿਊਜ਼ ਚਲਾ ਦਿੱਤੀ ਸਾਹਿਬ।
ਜੀ। ਹੂੰ।
ਗੱਲ ਦੂਜੇ ਪਾਸੇ ਲੈ ਕੇ ਚੱਲੀਏ, ਜੇ ਉੱਥੋਂ ਪੁਸ਼ਟੀ ਨਹੀਂ ਹੋ ਰਹੀ ਤਾਂ ਫਿਰ ਦੂਸਰਾ ਘਰ ਕਿਹੜਾ ਹੈ Prem Dhillon ਦਾ?
ਜੀ। ਹੂੰ। ਜੀ।
ਦੂਸਰਾ ਘਰ ਹੈ Majhe Aala.
ਹੂੰ।
ਤੇ ਸਰ ਮਾਝੇ 'ਚ ਕੀ ਚੱਲਦਾ ਪਿਆ ਅੱਜ ਕੱਲ੍ਹ?
ਮਾਝੇ ਦੀ ਵੀ ਖਬਰ ਆਪਾਂ ਕੱਲ੍ਹ ਹੀ ਕੀਤੀ ਕਿ ਕੀ ਚੱਲ ਰਿਹਾ ਬਈ।
ਨਹੀਂ ਨਹੀਂ, ਉਹ ਤੇ ਉਦੋਂ ਤੇ ਮਾਝੇ ਦੀ ਇਹ ਮੋਮਬੱਤੀ ਚੱਲਦਾ ਹੁੰਦਾ ਸੀ ਨਾ ਗੀਤ, ਅੱਜ ਕੱਲ੍ਹ ਕੀ ਚੱਲਦਾ ਪਿਆ?
ਹੂੰ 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 ਜੀ। ਹੂੰ।
ਅੱਜ ਕੱਲ੍ਹ ਚੱਲਦਾ ਪਿਆ ਇੱਥੇ ਠਾ ਠਾ, ਇੱਥੇ ਠਾ ਠਾ।
ਬਿਲਕੁਲ।
ਸਰ ਤੇ ਸਾਡੇ ਡੀਜੀਪੀ ਸਾਹਿਬ ਕੀ ਕਹਿੰਦੇ? ਕਹਿੰਦੇ ਐਵੇਂ ਬੁਜ਼ਦਿਲ ਜੇ ਕੰਮ ਕਰਕੇ ਭੱਜ ਜਾਂਦੇ ਆ, ਸਾਨੂੰ ਸਿੱਧੇ ਨੂੰ ਟੱਕਰੋ ਆ ਕੇ ਸਿੱਧਾ।
ਹੂੰ।
ਸਰ ਕਦੇ ਕ੍ਰਿਮੀਨਲ ਜਿਹੜੇ ਆ ਉਹ ਫੌਜ ਵਾਂਗੂ ਆ ਕੇ ਫਰੰਟ ਤੇ ਲੜਦੇ ਹੁੰਦੇ ਆ? ਸਰ ਕ੍ਰਿਮੀਨਲ ਦਾ ਕੰਮ ਹੈ ਦਾ ਮਾਰਿਆ ਤੇ ਨਿਕਲਿਆ, ਜਾਂ ਤਾਂ ਤੁਸੀਂ ਉਹਨੂੰ ਦਾ ਮਾਰਨ ਤੋਂ ਪਹਿਲਾਂ ਫੜ ਲਓ ਤੇ ਜਾਂ ਜਦੋਂ ਉਹ ਭੱਜ ਗਿਆ ਉਸ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ 'ਚ ਸੁੱਟੋ, ਤਾਂ ਨੈਟਵਰਕ ਤੋੜ ਦਿਓ, ਧਵਸਤ ਕਰ ਦਿਓ, ਕੇਸ ਚਲਾਓ, ਸਜ਼ਾ ਕਰਾ ਦਿਓ, ਬਸ ਗੱਲ ਖਤਮ।
ਨਿਕਲਿਆ ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਆਹੋ, ਇਹ ਉਡੀਕੀ ਨਾ ਜਾਓ ਵੀ ਆ ਸਾਹਮਣੇ ਤੋਂ ਆਊਗਾ ਤੇ ਲੜੂਗਾ ਸਾਡੇ ਨਾਲ।
ਉਹ ਉਹ ਕਰੇ ਜਿਵੇਂ ਅਸੀਂ ਛੋਟੇ ਹੁੰਦੇ ਕਹਿੰਦੇ ਸੀਗੇ ਕਿ ਕੋਈ ਗੱਲ ਨਹੀਂ, ਅੱਜ ਤੇ ਤੂੰ ਮੈਨੂੰ ਕੁੱਟ ਦਿੱਤਾ ਨਾ, ਸਾਡੀ ਗਲੀ ਲੰਘੀ ਫਿਰ ਫਿਰ ਵੇਖਾਂਗੇ ਤੈਨੂੰ।
ਜੀ ਸਹੀ।
ਇਹ ਕੈਸੀ ਸਰ ਬਚਕਾਨਾ ਸਟੇਟਮੈਂਟ ਹੈ ਸਰ।
ਬਚਕਾਨਾ ਗੱਲ। ਹੂੰ।
ਡੀਜੀਪੀ ਸਾਹਿਬ ਹੈ, ਪ੍ਰੋਫੈਸ਼ਨਲ ਅਫਸਰ ਨੇ ਯਾਰ। ਮੈਂ ਤਾਂ ਹੈਰਾਨ ਰਹਿ ਗਿਆ ਕਿ ਤੁਸੀਂ ਇਹ ਚੀਜ਼ ਦੇਖੋ ਕਿ ਪਹਿਲਾਂ ਇਹ ਕਹਿੰਦੇ ਕਿ ਉਹ ਜਿਹੜੀ ਨੰਗਲੀ ਚੌਂਕੀ ਦੇ ਬਾਹਰ ਕੋਈ ਚੀਜ਼ ਹੀ ਨਹੀਂ ਸੁੱਟੀ ਗਈ, ਹੁਣ ਇਹ ਟੀਮਾਂ ਬਣਾ ਕੇ ਸੀਸੀਟੀਵੀ ਛਾਣ ਕੇ ਤੇ ਬੰਦੇ ਲੱਭਦੇ ਫਿਰਦੇ।
ਜੀ ਜੀ। ਹੂੰ। ਹੂੰ।
ਸੋ ਮਾਝੇ ਦੇ ਵਿੱਚ ਜੋ ਹੋ ਰਿਹਾ ਸਾਹਿਬ, ਮਾਝੇ 'ਚ ਸੰਬੰਧਿਤ ਗਾਇਕ ਦਾ ਘਰ ਹੈ ਫਾਇਰ।
ਜੀ। ਘਰ ਹੈ, ਕਿਤੇ ਇਹ ਤਾਰ ਉੱਧਰ ਤਾਂ ਨਹੀਂ ਜੁੜਦਾ।
ਬਿਲਕੁਲ ਮੈਂ ਵੀ ਇਹੀ ਕਹਿਣ ਜਾ ਰਿਹਾ ਸਰ, ਸਾਡੀ ਅੰਦਰੂਨੀ ਜਾਣਕਾਰੀ ਵੀ ਇਹੋ ਕਹਿ ਰਹੀ ਆ, ਇਹਨਾਂ ਦਾ ਘਰ ਜਿਹੜਾ ਸੰਬੰਧਿਤ ਸਿੰਗਰ ਦਾ ਜਿਹੜਾ ਹੈ ਨਾ, ਉਹ ਮਤਲਬ ਕਿ ਪਿੰਡ ਤੋਂ ਬਾਹਰ ਹੈ।
ਕਿਆ ਹੋ। ਹੂੰ। ਜੀ। ਹੂੰ।
ਠੀਕ ਹੈ ਜੀ। ਤਾਂ ਮਤਲਬ ਇਹ ਆ ਕਿ ਜੇ ਇਸ ਤਰ੍ਹਾਂ ਦੀ ਘਟਨਾ ਇੱਥੇ ਵਾਪਰੀ ਆ ਤਾਂ ਪੁਲਿਸ ਕੀ ਇਸ ਘਟਨਾ ਨੂੰ ਫੇਰ ਦਬਾ ਰਹੀ ਹੈ, ਕਿਉਂਕਿ ਬਦਨਾਮੀ ਉਹਦੀ ਫੇਰ ਹੋ ਰਹੀ ਹੈ, ਉਧਰੋਂ ਪੁਸ਼ਟੀ ਨਹੀਂ ਹੋ ਰਹੀ।
ਬਿਲਕੁਲ।
ਮੈਂ ਇੱਕ ਦੋ ਅਫਸਰਾਂ ਨਾਲ ਵੀ ਗੱਲ ਕਰਨ ਦਾ ਯਤਨ ਕੀਤਾ, ਕੋਈ ਮੂੰਹ ਨਹੀਂ ਖੋਲ ਰਿਹਾ ਸਰ ਇਸ ਮੁੱਦੇ ਤੇ।
ਤਾਂ ਹੀ ਉਹ ਮੰਨਦੇ ਨਹੀਂ ਛੇਤੀ ਛੇਤੀ। ਜੀ। ਹੂੰ।
ਤਾਂ ਮਤਲਬ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਪਹਿਲਾਂ ਮੰਨਦੀ ਨਹੀਂ।
ਜੀ ਜੀ ਜੀ।
ਕਦੇ ਕਹਿੰਦੇ ਜੀ ਸਾਡਾ ਰੈਡੀਏਟਰ ਪਾਟ ਗਿਆ ਸੀਗਾ ਇੱਥੇ ਜੀ, ਉਹਦਾ ਖੜਾਕ ਹੋ ਗਿਆ।
ਆਹੋ।
ਕਦੇ ਕਹਿ ਦਿੰਦੇ ਨੇ ਜੀ ਸਾਈਕਲ ਦੀ ਟੂਪ ਨੇ ਪਟਾਕਾ ਮਾਰ ਦਿੱਤਾ।
ਹੂੰ।
ਕਦੇ ਕਹਿ ਦਿੰਦੇ ਕਿ ਸਾਡਾ ਕੋਈ ਜਵਾਕ ਆਇਆ ਸੀ ਨਾਲ ਪੁਲਿਸ ਵਾਲੇ ਦਾ, ਉਹਦਾ ਪਕਾਨਾ ਪਾੜ ਗਿਆ, ਪਕਾਨਾ ਫਲਾਇਆ ਸੀ ਉਹਨੇ, ਹਵਾ ਜ਼ਿਆਦੀ ਭਰਦੇ।
ਜੀ। ਆਹੋ, ਐਤਕੀ ਵੀ ਇਹਨਾਂ ਨੇ ਪਕਾਨੇ ਬਹੁਤ ਫਲਾਏ, ਪਰ ਸੱਚ ਫੇਰ ਸਾਹਮਣੇ ਆ ਜਾਂਦਾ।
ਕੀ ਕਿਆ ਕਿਆ ਇਹ ਗੇਮ ਚੱਲ ਰਹੀ ਹੈ ਸਰ, ਸਾਨੂੰ ਕੁਝ ਵੀ ਸੁਰ ਨਹੀਂ ਲੱਗਦਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ ਬਾਈ ਸਾਨੂੰ ਦੇਖਣਾ ਪਏਗਾ ਕਿ ਜਿਹੜਾ ਨੈਸ਼ਨਲ ਮੀਡੀਆ ਇਹਦਾ ਮਤਲਬ ਕਿ ਉਹ ਵੀ ਤੁੱਕੇ ਮਾਰੀ ਜ਼ਿਆਦਾ ਕਰਦਾ।
ਜੀ। ਜੀ ਜੀ। ਹੂੰ। ਬਿਲਕੁਲ।
ਜਿਨ੍ਹਾਂ ਦੇ ਕੋਲ ਸਰ ਬਹੁਤ ਵੱਡੀ ਰਿਪੋਰਟਰਾਂ ਦੀ ਟੀਮ ਹੁੰਦੀ ਹੈ, ਜਿਨ੍ਹਾਂ ਦੇ ਕੋਲ ਤੱਥ ਪੜਚੋਲਣ ਵਾਸਤੇ ਬਹੁਤ ਸਾਧਨ ਹੁੰਦੇ ਆ ਜੇ ਚਾਹਣ ਤਾਂ।
ਹੂੰ। ਜੇ ਚਾਹਣ ਤਾਂ। ਜੀ।
ਸੋ ਮੇਰੀ ਜਾਣਕਾਰੀ ਜਿੰਨੀ ਕੁ ਹੈ ਕਿ ਕੈਨੇਡਾ 'ਚ ਨਹੀਂ, ਸ਼ਾਇਦ ਇਹ ਪੰਜਾਬ 'ਚ ਘਟਨਾ ਵਾਪਰੀ।
ਹੂੰ।
ਮੈਂ ਸ਼ਾਇਦ ਫਿਰ ਵੀ ਲਾ ਦਿੰਦਾ, ਸਵਾਲੀਆ ਨਿਸ਼ਾਨ ਹੈ, ਪਰ ਜੇ ਪੰਜਾਬ 'ਚ ਵਾਪਰੀ ਤਾਂ ਉਸ ਨੂੰ ਲੁਕਾਇਆ ਕਿਉਂ ਜਾ ਰਿਹਾ?
ਹੂੰ ਹੂੰ।
ਹਾਲਾਂਕਿ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਉਕਤ ਸਿੰਗਰ ਨੂੰ ਹੁਣ ਸਿਕਿਉਰਿਟੀ ਵੱਧ ਦੇਣ ਦਾ ਇਹਨਾਂ ਨੇ ਪ੍ਰਪੋਜ਼ਲ ਵੀ ਦਿੱਤਾ ਹੈ ਕਿ ਸਿਕਿਉਰਿਟੀ ਵਧਾ ਦਿੰਦੇ ਆ।
ਹੂੰ। ਜੀ।
ਤਾਂ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ ਇਹਨਾਂ ਦੀ ਮਜਬੂਰੀ ਹੁੰਦੀ ਆ, ਜਿਹੜੇ ਇਸ ਤਰ੍ਹਾਂ ਦੇ ਸਟਾਰ ਹੁੰਦੇ ਨੇ, ਮੁੰਡੇ ਸਿੰਗਰ ਹੁੰਦੇ ਆ, ਬਹੁਤ ਕੁਝ ਸੋਚਣਾ ਹੁੰਦਾ ਉਹਨਾਂ ਨੇ।
ਹੂੰ ਹੂੰ। ਬਿਲਕੁਲ।
ਉਹ ਸਰਕਾਰ ਨਾਲ ਵੀ ਨਹੀਂ ਲੜ ਸਕਦੇ ਤੇ ਜਿਹੜੇ ਭਗੌੜੇ ਵੀ ਉਹਨਾਂ ਨਾਲ ਤੇ ਲੜਨਾ ਹੀ ਕੀ ਹੈ, ਠੀਕ ਹੈ ਨਾ ਜੀ।
ਉਹਨਾਂ ਨਾਲ ਤਾਂ ਲੜਨਾ ਹੀ ਕੀ ਹੈ ਨਾ, ਉਹ ਮੀਡੀਆ ਤੇ ਆ ਕੇ ਕੁਝ ਦੱਸ ਸਕਦੇ, ਬਹੁਤ ਸਾਰੀਆਂ ਮਜਬੂਰੀਆਂ।
ਸੋ ਬਿਲਕੁਲ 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 ਮੈਂ ਕੋਸ਼ਿਸ਼ ਵੀ ਕੀਤੀ ਸੀ ਕਿ ਕਨਫਰਮੇਸ਼ਨ ਹੋ ਜਾਵੇ, ਪਰ ਨਹੀਂ, ਕੋਈ ਨੰਬਰ ਵੀ ਨਹੀਂ ਮਿਲਿਆ ਜਿਹੜਾ ਆਪਾਂ ਨੂੰ ਉਹਨਾਂ ਤੱਕ ਪਹੁੰਚਾ ਦਿੰਦਾ, ਕਿਉਂਕਿ ਅੱਜ ਕੱਲ੍ਹ ਇਹ ਨੰਬਰ ਨੰਬਰ ਵਗੈਰਾ ਜਿਹੜੇ ਆ ਨਾ।
ਹੂੰ। ਜੀ। ਹੂੰ। ਬਦਲਦੇ ਰਹਿੰਦੇ ਨੇ ਤੇ।
ਹਾਂਜੀ ਸਰ, ਤੇ ਇੱਕ ਬਹੁਤ ਵੱਡੇ ਸਟਾਰ ਸਿੰਗਰ ਦੇ ਹੁਣ ਤੱਕ ਮੇਰੇ ਖਿਆਲ ਦੇ ਨਾ ਅੱਠ ਨੌ ਨੰਬਰ ਸੇਵ ਕੀਤੇ ਆ ਮੈਂ।
ਬਿਲਕੁਲ। ਜੀ।
ਉਹ ਕਹਿੰਦੇ ਕਰੀਏ ਕੀ ਭਰਾਵਾ, ਇੱਕ ਹਫ਼ਤਾ ਹੀ ਚਲਾਉਣਾ ਪੈਂਦਾ ਜੀ।
ਮੇਰੇ ਨਾਲ ਵੀ ਹੋਈ ਸੀ ਇੱਦਾਂ।
ਸੋ ਇਹ ਕਹਾਣੀ ਹੈ ਸਰ ਕਿ ਜਿਹੜੀ ਪੰਜਾਬ ਪੁਲਿਸ ਆ, ਮੇਰੇ ਖਿਆਲ ਦੇ ਨਾਲ ਉਹਨੂੰ ਖੁਦ ਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਨਾਲ ਹੋ ਕੀ ਰਿਹਾ, ਕਰਨਾ ਕੀ ਆ।
ਜੀ। ਹੂੰ।
ਉਹ ਤਾਂ ਚਲੋ ਉਹ ਜਾਣਨ, ਪਰ ਹੋ ਕੀ ਰਿਹਾ ਸ਼ਾਇਦ ਇਸ ਗੱਲ ਤੇ ਆ ਕੇ ਕਿਤੇ ਨਾ ਕਿਤੇ ਨਾ ਉਹ ਦਵੰਦ ਦਾ ਸ਼ਿਕਾਰ ਹੈ ਜੀ।
ਜੀ। ਸਵਾਲੀਆ ਨਿਸ਼ਾਨ ਹੀ ਲੱਗਦੇ ਆ, ਬਿਲਕੁਲ। ਜੀ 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 ਮਿੰਟੂ ਜੀ, ਇੱਕ ਮਿੱਤਰ ਜਗਤਾਰ ਸਰਾਂ ਜੀ ਕਹਿ ਰਹੇ ਕਿ ਡੀ ਜੀ ਪੀ ਵੀ ਕਾਰ ਕਾਰਜਕਾਰੀ ਨਹੀਂ ਤੇ ਕਾਰਜਕਾਰੀ ਬਿਆਨ ਦੇਈ ਜਾਂਦੇ ਨੇ, ਤੇ ਉਹ ਵੀ ਖੈਰ ਆਪਾਂ ਵੇਖਦੇ ਹੀ ਹਾਂ ਉਹਨਾਂ ਦੀ, ਹਰ ਵਾਰੀ ਆਪਾਂ ਗੱਲ ਕਰਦੇ ਨੇ ਕਿ ਉਹਨਾਂ ਦੇ ਜਿਹੜੇ ਹਾਲਾਤ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਉਹ ਵੀ ਕਿਸ ਤਰ੍ਹਾਂ ਦੀ ਹੈ। ਇੱਕ ਮਿੱਤਰ ਕਹਿ ਰਹੇ ਨੇ, ਇੰਡੀਅਨ ਲਾਇਨ ਜੀ ਕਹਿ ਰਹੇ ਕਿ ਰਿਪ ਪੰਜਾਬ ਦਾ ਲਾਅ ਐਂਡ ਆਰਡਰ। ਇਸ ਤੇ ਲਗਭਗ ਰੋਜ਼ ਗੱਲਬਾਤ ਹੁੰਦੀ ਮਿੰਟੂ।